ये गैस फैक्ट्री बंद करो। बंद करो, करो बंद करो बंद करो बंद करो, करो बंद, बंद, बंद करो पिंड पकाऊ है बड़ा बत है मुश्काबाद पकाऊ है फिरनिया पकाऊ है गैस फैक्ट्री बंद करो बंद पिंड पे अत्याचार है पिंड पे अत्याचार है ਬੰਦ ਕਰੋ ਬੰਦ ਕਰੋ ਬੰਦ ਕਰੋ ਬੰਦ ਕਰੋ ਬੰਦ ਕਰੋ ਪ੍ਰਸ਼ਾਸ਼ਕ ਸਮਰਾਲਾ ਮਰਦਾਵਾ ਮਰਦਾਵਾ ਸਮਰਾਲਾ ਮਰਦਾਵਾ ਐਡੀਸੀ ਸਮਰਾਲਾ ਮਰਦਾਵਾ ਮਰਦਾਵਾ ਈਜ਼ੀ ਲੁਧਿਆਣਾ ਮਰਦਾਵਾ ਮਰਦਾਵਾ ਫੈਕਟਰੀ ਮਾਲਕ ਪਰਮੇਂਦਰ ਸਿੰਘ ਮਰਦਾਵਾ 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 ਫੈਕਟਰੀ ਲੱਕੜ ਨਹੀਂ ਦੇਵਾਂਗੇ ਨਹੀਂ ਦੇਵਾਂਗੇ ਫੈਕਟਰੀ ਵਾਲੇ ਮੁਰਦਾਬਾਨ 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 ਫੈਸਲੇ ਨਹੀਂ ਦੇਵਾਂਗੇ ਨਹੀਂ ਦੇਵਾਂਗੇ ਆਪਣੀ ਮਾਲਕ ਮੁਰਦਾਬਾਨ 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 ਕਾਸ਼ੇਨ ਸਾਡਾ ਮੁਰਦਾਬਾਨ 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 ਆਪ ਸਰਕਾਰ ਮੁਰਦਾਬਾਨ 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 नाम है ती मालविंद्र मतलब जी तुम पिंड लगाए ने साडे पिंड बकाऊ स भी लगाए मामला ਇਹ ਜਿਹੜੀ ਸਾਡੇ ਪਿੰਡਾਂ ਦੇ ਘਰ ਦੇ ਘਰਾਂ ਦੇ ਕੋਲ ਫੈਕਟਰੀ ਲੱਗ ਰਹੀ ਹੈ ਅਸੀਂ ਪ੍ਰਸ਼ਾਸਨ ਨੂੰ ਬਹੁਤ ਬੇਨਤੀ ਕਰ ਲਈ ਬਹੁਤ ਕੁਝ ਬਹੁਤ 1.5-2 ਸਾਲ ਹੋ ਗਏ ਨੇ ਧਰਨੇ ਲਾਉਂਦਿਆਂ ਨੂੰ ਬਹੁਤ ਸਾਰਾ ਕੁਝ ਕਰਕੇ ਦੇਖ ਲਿਆ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਇਸ ਕਰਕੇ ਹੁਣ ਅਸੀਂ ਫੈਸਲਾ ਕਰ ਲਿਆ ਵੀ ਫੈਕਟਰੀ ਲਾ ਲੈਣ ਤੋਂ ਅਸੀਂ ਆਪਣੇ ਘਰ ਵੇਚ ਕੇ ਇੱਥੋਂ ਜਾ ਰਹੇ ਹਾਂ ਸਾਰਾ ਪਿੰਡ ਸਾਰੇ ਕੀ ਹਾਲ ਸਾਰੇ ਪਿੰਡ ਕਿੰਨੇ ਵੱਡੇ ਨਹੀਂ ਇਹਦੇ ਵੀ 10 ਪਰਮੰਡ ਕੀ ਕਾਰਨ ਕੀ ਆ ਫੈਕਟਰੀ ਦਾ ਕੀ ਨੁਕਸਾਨ ਨੇ ਉਹਨਾਂ ਦੀ ਪਾਣੀ ਦੂਸ਼ਿਤ ਕਰਨਾ ਹੈ ਹਵਾ ਦੂਸ਼ਿਤ ਕਰਨੀ ਹੈ ਸਾਰਾ ਨੁਕਸਾਨ ਹੈ ਉਹਦੇ ਨਾਲ ਦੀ ਫੈਕਟਰੀ ਘਰਾਈ ਦਾ ਜੁੱਤਾ ਜਲਦੀ ਹੈ ਅਸੀਂ ਦੇਖ ਕੇ ਆਏ ਜਾਂ ਕੇ ਉੱਥੇ ਲੋਕਾਂ ਦਾ ਉਹਨਾਂ ਲੋਕ ਕਹਿੰਦੇ ਨੇ ਅਸੀਂ ਛੱਡ ਕੇ ਚਲੇ ਜਾਣਾ ਤੇ ਅਸੀਂ ਪਹਿਲੇ ਹੀ ਆਲੇ ਜਾਣ ਨੂੰ ਫੈਕਟਰੀ ਲੱਗ ਹੋਣ ਰਹੀ ਹੈ ਇਹ ਪਿੰਡ ਦੀ ਸਾਡੇ ਪਿੰਡ ਦੀ ਨਹੀਂ ਜੀ ਤੁਹਾਡੀ ਉਹਨਾਂ ਨਾਲ ਗੱਲ ਨਹੀਂ ਹੋਈ ਸੀ ਬਹੁਤ ਵਾਰੀ ਗੱਲ ਹੋਈ ਜੀ ਕੀ ਕਾਰਨ ਕੀ ਹੈ ਫਿਰ ਉਹਨਾਂ ਜਿਹੜਾ ਵੀ ਜਿਹੜਾ ਉਹ ਲਾਉਣ ਦੇ ਕੋਲ ਕਹਿੰਦੇ ਅਸੀਂ ਲਾਉਣੀਆਂ ਲਾਉਣੀਆਂ ਹੈ ਤੁਹਾਡੀ ਉਹ ਆਏ ਨੇ ਤੁਹਾਡੇ ਕੋਲ ਬੜੀ ਗੱਲਬਾਤ ਹੋਈ ਉਹਨਾਂ ਨਾਲ ਹਾਂਜੀ ਕਈ ਵਾਰੀ ਗੱਲਬਾਤ ਹੋਈ ਹੈ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਰਹਿਣ ਦਿਓ ਪਰ ਉਹ ਨਗਰ ਖਲਾ ਪਰਵਾਹ ਹੋ ਜਿਸ ਤਰ੍ਹਾਂ ਦੀ ਹੈ ਜੀ ਪਰ ਉਹ ਨਹੀਂ ਮੰਨਦੇ ਨਹੀਂ ਹੁਣ ਜੇ ਫੈਕਟਰੀ ਲੱਗ ਗਈ ਹੁਣ ਅਗਲਾ ਸਟੇਪ ਕੀ ਹੈ ਹ ਆਪਣੇ ਜ਼ਰੂਰ ਜਮ ਕਰਾਂਗੇ ਇਹਦਾ ਮੇਨ ਰੂਟ ਹੈ ਸਾਨੂੰ ਤਾਂ ਪਹਿਲਾਂ ਵੀ ਕੀਤੀ ਆ ਜਦੋਂ ਤੁਹਾਨੂੰ ਆਸ਼ਵਾਸਾ ਮਿਲਦਾ ਤੁਸੀਂ ਸਰਪ੍ਰਾਈਜ਼ ਜਿਹੜਾ ਤੁਹਾਨੂੰ ਨਾ ਹੁੰਦਾ ਚੱਕ ਲੈਂਦੇ ਹੋ ਇਹੋ ਲਈ ਜਾ ਕੋਣਾ ਜੀ ਇਸ ਗੱਲ ਤੋਂ ਬਾ ਕੀੜੀ ਮੰਗ ਹੋਊਗੀ ਜਿਹੜਾ ਤੁਸੀਂ ਇਹ ਤੋਂ ਜਿੰਨਾ ਚਿਰ ਫੈਕਟਰੀ ਜਿੰਦਾ ਹੀ ਨਾ ਰਹੇ ਕੋਈ ਬੰਦ ਨਹੀਂ ਕਰਦੇ ਜੀ ਸਾਨੂੰ ਪੂਰਾ ਜਵਾਬ ਨਹੀਂ ਮਿਲਦਾ ਉਹਨਾਂ ਚਿਰ ਧਰਨਾ ਹੀ ਚਾਪਣਾ ਜੀ ਪ੍ਰਸ਼ਾਸਨ ਦਾ ਅਰਿਆ ਦਾ ਤੋਂ ਕਿੰਦੀ ਕਰ ਕਰਨ ਬਹੁਤ ਵਰੀ ਹੋ ਗਈ ਜੀ 10 15 ਵਰੀ ਗੱਲ ਹੋਣੀ ਜੀ ਪਰ ਕੋਈ ਸਾਡੀ ਸੁਣਵਾਈ ਨਹੀਂ ਲੋਕ ਸਭਾ ਟਾਣਾ ਆ ਰਹੀਆਂ ਨੇ ਜਿਵੇਂ ਪਾਰਟੀਆਂ ਆਉਂਦੀਆਂ ਮੇਰੀ ਇਸ ਕਰਦੀ ਆ ਕਿਵੇਂ ਕਹਿੰਦੇ ਸਾਰੀਆਂ ਬਾਲੀਆਂ ਸਾਡੇ ਕੋਲ ਆ ਰਹੀਆਂ ਨੇ ਜੀ ਸਾਡੇ ਨਗਰਾਂ ਦਾ ਇਹ ਫੈਸਲਾ ਜਿਹੜੀ ਜਿਹੜੀ ਪਾਰਟੀ ਸਾਡੇ ਨਾਲ ਖੜੂਗੀ ਸਹੀ ਮੰਤੋਂ ਉਹ ਵੋਟਾਂ ਵੰਡੂਗੀ ਨਹੀਂ ਸਾਡੇ ਪਿੰਡ ਦੇ ਕੋਈ ਉਮੀਦਵਾਰ ਬੜੂਗਾ ਨਹੀਂ ਕੀ ਨਾਲ ਹਰ ਇੱਕ ਸਰ ਸਰ ਇਸ ਪਿੰਡ ਦੇ ਪਿੰਡ ਬਕਾਉ ਦੇ ਪੋਸਟਰ ਲਗਾਏ ਨੇ ਕਾਰਨ ਕੀ ਹੈ ਸਰ ਪਿੰਡ ਬਕਾਉ ਦੇ ਆਪਾਂ ਨੇ ਮੈਂ ਸਰਪੰਚ ਸਾਹਿਬ ਮਾਨਵਿੰਦਰ ਸਾਹਿਬ ਦੀ ਮਤਲਬ ਵਾਈਫ ਹੈਗੀ ਹਾਂ ਤੇ ਸਰ ਅਸੀਂ ਇਹ ਜਿਹੜੇ ਮਤਲਬ ਪੋਸਟਰ ਲਗਾਏ ਨੇ ਇਸ ਮੰਤ ਲਗਾਈ ਨਹੀਂ ਕਿਉਂਕਿ ਇਹ ਸਾਡੇ ਇੱਕ ਜ਼ਹਿਰੀਲੀ ਗੈਸ ਫੈਕਟਰੀ ਲੱਗ ਰਹੀ ਹੈ ਬਾਇਓ ਗੈਸ ਤੇ ਉਹ ਫੈਕਟਰੀ ਬਹੁਤ ਹੀ ਮਤਲਬ ਨੁਕਸਾਨਦਾਇਕ ਹੈਗੀ ਆ ਕੁੰਗਰਾਲੀ ਸਿੱਖਾਂ ਇਹ ਫੈਕਟਰੀ ਪਹਿਲਾਂ ਲੱਗੀ ਹੈਗੀ ਆ ਸੋਰੀ ਰਾਜਪੂਤਾਂ ਤੇ ਉੱਥੇ ਇਹ ਫੈਕਟਰੀ ਲੱਗੀ ਆ ਤਾਂ ਉੱਥੇ ਮਤਲਬ ਸਾਡੀ ਜਿਹੜੀ ਪੂਰੀ ਪੰਚਾਇਤ ਪ੍ਰਿੰਦ ਦੇ ਪਤਵੰਤੇ ਸੱਜਣ ਨੇ ਉਹ ਸਾਰੇ ਜਾਣੇ ਜਾ ਕੇ ਉੱਥੇ ਉਹਨਾਂ ਨੇ ਮਤਲਬ ਚੈੱਕ ਕੀਤਾ ਤਾਂ ਉਹ ਉੱਥੇ ਉਹਨਾਂ ਮਤਲਬ 10 ਮਿੰਟ ਵੀ ਉਹ ਖੜ੍ਹ ਨਹੀਂ ਸਕੇ 10 ਮਿੰਟ ਵੀ ਉਹਨਾਂ ਨੂੰ ਖੜਨਾ ਮੁਸ਼ਕਿਲ ਹੋ ਗਿਆ ਸੀ ਇੰਨੀ ਜ਼ਿਆਦਾ ਮਤਲਬ ਗੰਦੀ ਹੋ ਤੇ ਸਮੈਲ ਸੀਗੀ ਉਥੇ ਮਤਲਬ ਤੁਸੀਂ ਖੁਦ ਸਮਝ ਸਕਦੇ ਹੋ ਕਿ ਕਿਹੋ ਜੀ ਇਹ ਮਤਲਬ ਦਿਮਾਰੀਆਂ ਫੈਲਣ ਵਾਲੀ ਇਹ ਆ ਤਾਂ ਟੀਆ ਗੈਸ ਜਾਂ ਆਪਣੀ ਮਤਲਬ ਕਿ ਦਿਮਾਗ ਦੇ ਨੂੰ ਚੜਨ ਵਾਲੀ ਤਾਂ ਇੰਨੀ ਗੰਦੀ ਗੈਸ ਸੀਗੀ ਤੇ ਉਥੇ 10 ਮਿੰਟ ਨਹੀਂ ਖੜ ਹੋਇਆ ਤਾਂ ਪੂਰਾ ਜੀਵਨ ਉਥੇ ਆਪਕੇ ਮੇਂ ਰਹਿ ਸਕਦੇ ਆ ਜੀ ਮੇਰੇ ਕੋਲ ਤੁਸੀਂ ਪਿੰਡ ਚ ਫੈਕਟਰੀ ਲੱਗ ਰਹੀ ਆ ਨੂੰ ਲੈ ਕੇ ਕੋਈ ਪ੍ਰਸ਼ਾਸਨਿਕ ਘਰ ਨੂੰ ਮਿਲਿਓ ਜੀ ਬਿਲਕੁਲ ਸਾਡੇ ਨਾਲ ਸਾਡੇ ਮਤਲਬ ਜਿਹੜੇ ਸਰਪੰਚ ਸਾਹਿਬ ਜਾਂ ਪਿੰਡ ਦੀ ਪੰਚਾਇਤ ਹੈਗੀ ਆ ਇਹ ਪਿੰਡ ਦੇ ਸਾਰੇ ਲੋਕ ਇਕੱਠੇ ਹੋ ਕੇ ਟਾਈਮ ਟੂ ਟਾਈਮ ਉਹਨਾਂ ਨਾਲ ਮਤਲਬ ਬਰਾਤਾ ਕਰਦੇ ਰਹਿੰਦੇ ਨੇ ਇਸ ਗੱਲ ਨਾਲ ਮਤਲਬ ਜਦੋਂ ਤੇ ਸਟਾਰਟ ਹੋਈ ਉਦੋਂ ਤੇ ਇਹਨਾਂ ਨੇ ਗੱਲ ਕਰਨੀ ਸ਼ੁਰੂ ਕਰਤੀ ਸੀ ਇਹ ਮਤਲਬ ਗੱਲ ਕਰਦੇ ਸੀਗੇ ਪਰ ਉਹਨਾਂ ਨੇ ਤਾਂ ਜਿਵੇਂ ਪ੍ਰਸ਼ਾਸਨ ਨੇ ਦੇ ਤਾਂ ਜੋ ਹੀ ਨਹੀਂ ਕਰ ਰਹੀ ਤਨ ਤੋਂ ਉਹਨਾਂ ਨਾਲੇ ਰੋਡ ਦੀ ਜਾਬ ਕਰਦੀ ਆ ਹਾਂਜੀ ਕਰਨਾ ਚੱਕਿਆ ਸੀ ਉੱਥੋਂ ਕਿਸ ਕਿਸ ਗੱਲ ਵਿੱਚ ਚੱਕਰ ਸਰ ਉਹਨਾਂ ਦਾ ਜਿਹੜਾ ਧਰਨਾ ਸੀ ਇਸ ਕਰਕੇ ਚੱਕਿਆ ਸੀ ਕਿਉਂਕਿ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਇਹ ਫੈਕਟਰੀ ਨਹੀਂ ਲਾਈ ਜਾਏਗੀ ਇਹਨਾਂ ਨੇ ਦਿੱਤਾ ਸੀ ਸਰ ਇਹ ਜਿਹੜੀ ਮਤਲਬ ਆਪਣੇ ਏਡੀਸੀ ਸਾਹਿਬ ਨੇ ਉਹਨਾਂ ਨੇ ਕਿਹਾ ਸੀ ਕਿ ਇਹ ਤਾਂ ਮਤਲਬ ਫੈਕਟਰੀ ਨਹੀਂ ਲੱਗੇਗੀ ਤਾਂ ਇਸ ਆਸ਼ਵਾਸਨ ਦੇ ਨਾਲ ਪਿੰਡ ਦੇ ਜਿਹੜੇ ਲੋਕ ਸੀਗੇ ਇਹਨਾਂ ਨੇ ਧਰਨਾ ਚੱਕ ਲਿਆ ਸੀ ਸਹਿਮਤੀ ਬਣ ਗਈ ਇਹ ਲੜਾਈ ਕਿੰਨੇ ਟਾਈਮ ਤੋਂ ਚੱਲਦੀ ਹੈ ਸਰ ਇਹ ਲੜਾਈ 2 ਸਾਲਾਂ ਤੋਂ ਪਿਛਲੇ 2 ਸਾਲਾਂ ਤੋਂ ਚੱਲ ਰਹੀ ਹੈ ਪਿਛਲੇ 2 ਸਾਲਾਂ ਤੋਂ ਮਤਲਬ ਇਹ ਚਾਰ ਦਿਵਾਰੀ ਬਣੀ ਸੀਗੀ ਇਹ ਫੈਕਟਰੀ ਦਾ ਰੂਮ ਚੱਲਦਾ ਤੇ ਨੇ ਸਰ ਚੱਲਦਾ ਪਿਆ ਜੀ ਉਹ ਟਾਈਮ ਟੂ ਟਾਈਮ ਆਉਂਦੇ ਆ ਆਪਣਾ ਮਤਲਬ ਕੰਮ ਕਰਨ ਤੇ ਸ਼ੁਰੂ ਕਰਦੇ ਆ ਜਿਹੜੇ ਪੋਸਟਰ ਲਗਾਏ ਨੇ ਟੀਨਗਾਂ ਦੀ ਜੀ ਪੋਸਟਰ ਸਾਰੇ ਪੋਸਟਰ ਅਸਲੀ ਲਗਾਏ ਗਏ ਨੇ ਕਿਉਂਕਿ ਇੱਥੇ ਰਹਿਣ ਜੋਗਾ ਰਹਿਣਾ ਨਹੀਂ ਹੈਗਾ ਵਾਤਾਵਰਣ ਬੱਚਿਆਂ ਨੇ ਬਿਮਾਰ ਹੋਣਾ ਬੁੱਢਿਆਂ ਨੇ ਸਫਰ ਕਰਨਾ ਸਾਨੂੰ ਸਾਰਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਤੇ ਫਿਰ ਆਪਾਂ ਨੂੰ ਇਹ ਪਿੰਡ ਬਕਾਉ ਹੀ ਕਰਨਾ ਪਿਆ ਕਿਉਂਕਿ ਇਹ ਰਹਿਣ ਜੋਗੀ ਨਹੀਂ ਰਹਿਣਾ ਹਾਂਜੀ ਕੀ ਨਾ ਜੀ ਮੇਰਾ ਨਾਮ ਕੁਲਵੰਦਰ ਸਿੰਘ ਆ ਜੀ ਕੁਲਵੰਦਰ ਸਿੰਘ ਜੀ ਪਿੰਡਾਂ ਤੇ ਤੁਸੀਂ ਪੋਸਟਰ ਲਗਾ ਰਹੇ ਹੋ ਸਾਡਾ ਪਿੰਡ ਬਕਾਉ ਕਿਹੜੇ ਕਾਰਨ ਸਰ ਅਸੀਂ ਬਹੁਤ ਦੁਖੀ ਆ ਜ ਸਾਨੂੰ 2 ਸਾਲ ਹੋ ਗਏ ਸਾਡੇ ਪ੍ਰਸ਼ਾਸਨ ਵੀ ਉਹਨਾਂ ਦੇ ਨਾਲੇ ਰਲਿਆ ਹੈ ਜਿਵੇਂ ਅਸੀਂ ਇਹੀ ਕਹਿ ਸਕਦੇ ਹਾਂ ਕਿ ਜੋ ਹੁਣ ਸਾਨੂੰ ਵਿਸ਼ਵਾਸ ਦਵਾਣ ਦਾ ਨਾਂ ਦਾ ਸਾਡੀ ਕੋਈ ਸੁਣਵਾਈ ਹੋ ਰਹੀ ਹੈ ਜੀ ਇਹਨਾਂ ਦੇ ਨਾਲ ਰਲਿਆ ਹੈ ਬਈ ਹੁਣ ਫੈਕਟਰੀ ਵਾਲਿਆਂ ਨਾਲੇ ਰਲਿਆ ਹੈ ਸਾਡੇ ਪਿੰਡ ਦੇ ਪਰਮਿੰਦਰ ਸਿੰਘ ਨੇ ਜੀ ਉਹ ਸਾਨੂੰ ਉਹਨਾਂ ਨੂੰ ਅਸੀਂ ਬਹੁਤ ਬੇਨਤੀਆਂ ਕਰ ਕਰ ਕੇ ਉਹ ਕਿਹਾ ਕੋਈ ਹੋਰ ਪ੍ਰੋਜੈਕਟ ਲਾ ਲਓ ਵੀ ਜਾਂ ਕਿੱਦਾਂ ਕਰਕੇ ਵੀ ਆਪਣੇ ਪਿੰਡ ਦਾ ਨੁਕਸਾਨ ਹੋਊਗਾ ਸਾਡਾ ਆਉਣ ਵਾਲਾ ਪਾਣੀ ਹਵਾ ਦੁੱਧ ਸਾਰਾ ਗੋੜੇ ਨੇ ਕਰ ਦੇਣਾ ਜੀ ਹੁਣ 40 40 ਫੁੱਟ ਦੇ ਟੋਏ ਪੁੱਟੇ ਪਏ ਜੀ ਉੱਥੇ ਜਾ ਕੇ ਤਾਂ ਦੇਖੋ ਇਹਨਾਂ ਦੇ ਮਸ਼ੀਨਾਂ ਆਮਣ ਚੱਲਦੀਆਂ ਨੇ ਕੋਈ ਪ੍ਰਸ਼ਾਸਨ ਰੋਕ ਨਹੀਂ ਰਿਹਾ ਸਾਨੂੰ ਆਏ ਡੀ ਉਹਨੇ ਆਪਣੇ ਏਡੀਸੀ ਸਾਹਿਬ ਨੇ ਕਿਹਾ ਸੀ ਜਿੰਨਾ ਚਿਰ 70% ਵੀ ਲੋਕਾਂ ਦੀ ਸਹਿਮਤੀ ਨਹੀਂ ਹੁੰਦੀ ਜਿੱਦਨ ਸਾਡਾ ਧਰਨਾ ਤੇ ਵੀ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ ਇਹਨਾਂ ਨੇ ਉਦੋਂ ਉਹਦੇ باوجود ਫੇਰ ਕੰਮ ਚਲਾਤਾ ਜੀ ਤੇ ਬਾਕੀ ਉਹ ਪਰਮਿੰਦਰ ਸਿੰਘ ਰੋਜ਼ ਇਹ ਹਵਾਲਾ ਦਿੰਦਾ ਕਹਿੰਦਾ ਜੇ ਤੁਸੀਂ ਮੇਰੀ ਫੈਕਟਰੀ ਨਹੀਂ ਲੱਗਣ ਦਿੰਦੇ ਤਾਂ ਇਹ ਕਹਿੰਦਾ ਮੈਂ ਆਪਣੇ ਡੀਸੀ ਸਾਹਿਬ ਦੇ ਦਫ਼ਤਰ ਦੇ ਮੂਹਰੇ ਜਾ ਕੇ ਸ਼ੂਟ ਕਰ ਲੂੰਗਾ ਕਦੇ ਕਹਿੰਦਾ ਮੈਂ ਨਹਿਰ ਤੇ ਛਾਲ ਮਾਰ ਲੈਣੀ ਆ ਬਕਾਇਦਾ ਏਡੀਸੀ ਤੇ ਏਡੀਐਸ ਸਾਹਿਬ ਦੀ ਮੌਜੂਦਗੀ 'ਚ ਗੱਲਾਂ ਕਰਨੀਆਂ ਨੇ ਉਹਨੇ ਇਸ ਤਰ੍ਹਾਂ ਦੀ ਕਾਰਵਾਈ ਚਾਹ ਰਹੇ ਜਿਹੜੀ ਐਸੀ ਗੱਲਾਂ ਕਰਦੇ ਸਾਰਾ ਸਾਡੀ ਬੇਨਤੀ ਇਹ ਹੈ ਵੀ ਅਸੀਂ ਇਹਨੂੰ ਜੜ ਤੋਂ ਖਤਮ ਕਰਨਾ ਚਾਹੁੰਦੇ ਆ ਵੀ ਸਾਡੇ ਪਿੰਡੇ ਫੈਟੀ ਨਹੀਂ ਲੱਗਣੀ ਚਾਹੀਦੀ ਸਾਡੇ ਆ ਮਾਲਾ ਆਉਣ ਵਾਲੇ ਬੱਚਿਆਂ ਦਾ ਭਵਿੱਖ ਮਾਲਾ ਵੀ ਆਉਣ ਦੇਖੋ ਹੁਣ ਇੱਕ ਤਾਂ ਬਿਮਾਰੀ ਕਰਨੀ ਹੋਰਾਂਗੇ ਫੇਰ ਆਰਥਿਕ ਪੱਖੋਂ ਮਰਾਂਗੇ ਸਾਡਾ ਪੈਸਾ ਸਾਡੇ ਕੋਲ ਲੋਕਾਂ ਦਾ ਪਹਿਲੇ ਹੀ ਕਰਜ਼ੇ ਹੀ ਨੇ ਜੀ ਤੇ ਹੁਣ ਪਿੰਡ ਵਿਕਾਊ ਲਾਇਆ ਹੋਇਆ ਦਾ ਪਿੰਡ ਹੁਣ ਅਸੀਂ ਪਹਿਲਾਂੇ ਵੇਚ ਦਿੰਨੇ ਆ ਜੀ ਉੱਥੇ ਅਸੀਂ ਕੰਗਰਾਲੀ ਰਾਜਪੂਤਾਂ ਗਏ ਆ ਉਹ ਲੋਕ ਦੁਖੀ ਨੇ ਉਹ ਕਹਿੰਦੇ ਸਸ ਅਸੀਂ ਰੋਟੀ ਖਾਣ ਕਰਨੀ ਉਹ ਵੀ ਸਾਨੂੰ ਇੰਨੀ ਸਮੈਲ ਮੋਸਕ ਵੀ ਅਸੀਂ ਤਾਂ ਵੀ ਬਹੁਤ ਔਖਿਆ ਅਸੀਂ ਕਹਿੰਨੇ ਵੀ ਅਸੀਂ ਪਹਿਲਾਂ ਹੀ ਵੇਚ ਕੇ ਆਉਣਾ ਕਿਸੇ ਹੋਰ ਪਾਸੇ ਇਨਵੈਸਟਮੈਂਟ ਕਰ ਲੈਨੇ ਆਪਣੀ ਵੀ ਇਹ ਫਿਰ ਆਪਣਾ ਭਾਈ ਖੁਸ਼ ਹੋ ਜਵੇ ਤਾਂ ਪੋਸਟਲ ਲੋਡ ਤੋਂ ਬਾਅਦ ਉਹ ਅਧਿਕਾਰੀ ਕੋਲ ਪਾਇਆ ਨਹੀਂ ਸਾਡੇ ਕੋ ਕੋਈ ਨਹੀਂ ਜੀ ਆਇਆ ਹੁਣ ਅਗਲਾ ਸੈਫਟੀ ਹੈ ਤੁਹਾਡਾ ਅਗਲਾ ਸੈਫਟੀ ਹੁਣ 28 ਤਰੀਕ ਦਾ ਜੀ ਹੁਣ ਸਾਨੂੰ ਆਪਣਾ ਧਰਨਾ ਲਾਉਣਾ ਜੀ ਆਪਣੇ ਰੋਡ ਦੇ ਉੱਤੇ ਚੰਡੀਗੜ੍ਹ ਦੇ ਧਰਨਾ ਉਹ ਤਾਂ ਪਹਿਲਾਂ ਵੀ ਲੱਗਿਆ ਸੀ ਉਹਦਾ ਸਾਡਾ ਧਰਨਾ ਸਾਡਾ ਲੱਗਿਆ ਜੀ ਸਾਨੂੰ ਇਹਨੇ ਐਡੀਸੀ ਸਾਹਿਬ ਨੇ ਤੇ ਬਾਕੀ ਡੀਐਸਪੀ ਸਾਹਿਬ ਐਸਐਸਓ ਸਾਹਿਬ ਹੋਰ ਪ੍ਰਸ਼ਾਸਨ ਆਇਆ ਦੀ ਨਾਲ ਉਹ ਕਹਿੰਦੇ ਵੀ ਸਾਨੂੰ ਹੁਣ ਅਸੀਂ ਇਹਦਾ ਵੀ ਮੰਨ ਲਾ ਵੀ ਅਸੀਂ ਲਾਗ ਨਹੀਂ ਦਿੰਦੇ ਕਿ 70% ਲੋਕਾਂ ਦੀ ਸਹਿਮਤੀ ਹੈ ਜੀ ਅਸੀਂ ਉਹਦੇ ਦੇ ਵਿਸ਼ਵਾਸ ਤੇ ਅੱਗੇ ਜੀ ਆਪਣਾ ਧਰਨਾ ਹਟਾ ਲਿਆ ਵੀ ਇਹਨਾਂ ਨੇ 25 ਦਿਨ ਦਿੱਤੀ ਦੀ ਉਦੋਂ ਬਰਾਦ ਜੀ ਉਹਨਾਂ ਦਾ ਕੰਮ ਫੇਰ ਚੱਲਦਾ ਹੁਣ ਅਸੀਂ ਜੜ ਪੱਟ ਕੇ ਉਠਾਂਗੇ ਜਾਂ ਤਾਂ ਫਿਰ ਅਸੀਂ ਉੱਤੇ ਪੱਕਾ ਧਰਨਾ ਲਾਉਣਾ ਜੀ ਅਸੀਂ ਜੋ ਵੀ ਸਾਡਾ ਹੋਊਗਾ ਪੱਕਾ ਮੋਰਚਾ ਲਾਉ ਜਿੰਨੇ ਸਾਡਾ ਮੋਰਚਾ ਫੱਦੇ ਨਹੀਂ ਹੁੰਦਾ ਉਹਨਾਂ ਜਿਹੜਾ ਅਸੀਂ ਉੱਠਣਾ ਨਹੀਂ ਜੀਗਾ ਜੀਨਾ ਜੀ ਸਰਪੰਚ ਸਿੰਘ ਜੀ ਸਰਪੰਚ ਜੀ ਪਿੰਡਾਂ 'ਚ ਪੋਸਟਰ ਲੱਗ ਰਹੇ ਨੇ ਸਾਡਾ ਪਿੰਡ ਵਕਾਉਗਾ ਕੀ ਕਾਰਨ ਜੀ ਹੋਵੇਗਾ ਇਸ ਪਿੰਡ ਵਿੱਚ ਗੈਸ ਦੀ ਫੈਕਟਰੀ ਲੱਗ ਰਹੀ ਹੈ ਜੋ ਬਹੁਤ ਹੀ ਜ਼ਹਿਰੀਲੀ ਗੈਸ ਮਤਲਬ ਪੈਦਾ ਹੋਊਗੀ ਦੇ ਵਿੱਚੋਂ ਤੇ ਉਹ ਪਿੰਡ ਦੇ ਲਈ ਬੱਚਿਆਂ ਲਈ ਸਭ ਲਈ ਆਲੇ-ਦਾਲ ਦੇ ਪਿੰਡਾਂ ਲਈ ਬਹੁਤ ਖਤਰਨਾਕ ਹੈ ਜੀ ਆਉਣ ਵਾਲਾ ਭਵਿੱਖਾ ਜਿਹੜਾ ਉਹ ਪੂਰਾ ਖਰਾਬ ਦਿਖਾਈ ਦੇ ਰਿਹਾ ਜੀ ਇਹਨੂੰ ਲੈ ਕੇ ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ ਗੱਲ ਹੋਈ ਸੀ ਸਾਡੇ ਨਾਲ ਗੱਲ ਹੋ ਗਈ ਹੈ ਜੀ ਸਾਰੇ ਇਹੀ ਅਸ਼ਵਾਸਨ ਦੇ ਬਕਸ਼ੇ ਜਿਹੜਾ ਵੀ ਆ ਹਟਾ ਦਿੰਦੇ ਆ ਪਰ ਕੋਈ ਸਾਫ ਨਹੀਂ ਦੇ ਰਿਹਾ ਜੀ ਹੁਣ ਕੱਤੀ ਰੌਪ ਚੱਲ ਰਿਹਾ ਜਾਂ ਬੰਦ ਹੁਣ ਚੱਲ ਰਿਹਾ ਹੀ ਲਗਾਤਾਰ ਚੱਲ ਰਿਹਾ ਦਿਨ ਰਾਤ ਚੱਲ ਰਿਹਾ ਕੰਮ ਉਹ ਧਰਨਾ ਵੀ ਲਗਾਇਆ ਸੀ ਫੇਰ ਵੀ ਰੋਕ ਦਿੰਦੇ ਆ ਅਜੇ ਵੀ ਕੰਮ ਚੱਲਦਾ ਹਾਂਜੀ ਕੀ ਮੰਗਦੀ ਹੈ ਰਾਸੋਲ ਮੰਗ ਹੈ ਜੀ ਸਾਡੇ ਫੈਕਟਰੀ ਬੰਦ ਹੋਣੀ ਚਾਹੀਦੀ ਐ ਪਿੰਡs ਵਿੱਚੋਂ ਹਾਂਜੀ ਵੀ ਰਾਜ ਜੀ ਮੁਸ਼ਕਾਬਾਦ ਦੇ ਵਿੱਚ ਇੱਕ ਟੱਪਰੀਆਂ ਪਿੰਡ ਹੋ ਗਿਆ ਕਿੰਨੇ ਪਿੰਡ ਇਹਨਾਂ ਨੇ ਪੋਸਟਰ ਲਗਾਇਆ ਕਿ ਸਾਡੇ ਪਿੰਡ ਵਿਕਾਉ ਨੇ ਸਾਡੇ ਘਰ ਵਿਕਾਉ ਨੇ ਜੋ ਫੈਕਟਰੀ ਲੱਗ ਰਹੀ ਉਹਦੇ ਵਿਰੋਧ ਦੇ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ ਉਹਨਾਂ ਪਰਲੋਚ ਕੋਈ ਫੈਕਟਰੀ ਲੱਗ ਰਹੀ ਆ ਤੇ ਜਿਹਦੇ ਸਬੰਧ ਵਿੱਚ ਮੈਂ ਦੇਖਿਆ ਪਿਛਤਨ ਨਾਲੇ ਵੀ ਲਾਇਨੇ ਉਹਨਾਂ ਨੇ ਨਾ ਤੇ ਮੈਂ ਤਕੂ ਹਮੇਸ਼ਾ ਇਹ ਗੱਲ ਕੱਤਾਂ ਵੀ ਜੇ ਕੋਈ ਉਸ ਚੀਜ਼ ਦਾ ਨੁਕਸਾਨ ਹੈਗਾ ਜਾਂ ਉਹ ਚੀਜ਼ ਸਾਡੇ ਉਹਦੇ ਵਾਸਤੇ ਸਹੀ ਨਹੀਂ ਹੈਗੀ ਤਾਂ ਮੈਂ ਹਮੇਸ਼ਾ ਪਿੰਡ ਵਾਲਿਆਂ ਨਾਲ ਹੈਣਾ ਤੇ ਉਹਦੇ ਸਬੰਧ ਦੇ ਵਿੱਚ ਇੱਕ ਦਿਨ ਸੀ ਵਿਜਿਟ ਵੀ ਕਰਕੇ ਆ ਗਏ ਗੰਗਰ ਵਾਲੇ ਹੈਨਾ ਤੇ ਪਰ ਹਜੇ ਜਿੱਦਾਂ ਜਿੱਦ ਸਭ ਤੋਂ ਵੱਡੀ ਗੱਲ ਆ ਜਿੱਥੇ ਫੈਕਟਰੀ ਲੱਗ ਰਹੀ ਹੈ ਜਿੰਨੇ ਉਹਨੂੰ ਬਣਿਤਨਾ ਪੈਣਾ ਦੇ ਉਹਨਾਂ ਨੂੰ ਨਾਲ ਲੈ ਕੇ ਜੇ ਫੈਕਟਰੀ ਲਾਉਣੀ ਹੈ ਤਾਂ ਨਾਲ ਲੈ ਕੇ ਚੱਲਣਾ ਬਹੁਤ ਜ਼ਰੂਰੀ ਹੈ ਪਰ ਗੱਲ ਇਹ ਹੈ ਵੀ ਜੇ ਕੋਈ ਉਹਦਾ ਨੁਕਸਾਨ ਹੈ ਹੈਨਾ ਇਹ ਵੀ ਸਮਝ ਕਰਾਉਣਾ ਬੰਦ ਨੁਕਸਾਨ ਤਾਂ ਕਿਸੇ ਤਰ੍ਹਾਂ ਦਾ ਵੀ ਕੋਈ ਗੱਲਬਾਤ ਨਹੀਂ ਇਹ ਜ਼ਰੂਰੀ ਹੈ ਜੇ ਉਹਨਾਂ ਦਾ ਡਰਾ ਸਾਨੂੰ ਦਰੂਰੋਂ ਦੂਰ ਕਰਨਾ ਪੈਣਾ ਹੈ ਸਭ ਤੋਂ ਵੱਡੀ ਗੱਲ ਆ ਸਾਨੂੰ ਸਾਡੇ ਲੋਕਾਂ ਨੂੰ ਜਰੂਰ ਨੇ ਸਾਡੇ ਪਿੰਡ ਵਾਲੇ ਇਹ ਲੋਕ ਜਿਹੜੇ ਤੁਹਾਨੂੰ ਪਤਾ ਹੀ ਹੈ ਵੀ ਸਾਡਾ ਪਰਿਵਾਰ ਆ ਜਿਹ ਮੈਂ ਬਦਸਲਵਾਲ ਕਸਮ ਨਾਲ ਦੀ ਗੱਲ ਕਰਾਂ ਤੱਕ ਖਾਸ ਕਰਕੇ ਮਸਤਬਾ ਦੀ ਗੱਲ ਬੀਤੇ ਖਾਸਾਨੇ ਉਸ ਫਿਰ ਨਾਲ ਤੇ ਮੈਂ ਹਮੇਸ਼ਾ ਉਹਨਾਂ ਲੋਕਾਂ ਦੇ ਨਾਲ ਖੜਾ ਤੇ ਜਿੱਥੇ ਵੀ ਜਿੰਮੇ ਦੀ ਕੋਈ ਗੱਲਬਾਤ ਹੋਵੇ ਮੈਂ ਸੀਟੀ ਉਹਨਾਂ ਦੀ ਮੀਟਿੰਗ ਪਹਿਲਾਂ ਦਾ ਇੱਕ ਦਿਨ ਬਣਾਇਆ ਸੀਗਾ ਪ੍ਰੋਗਰਾਮ ਰੱਤ ਹੋ ਗਿਆ ਸੀਐਮ ਸਭ ਨੂੰ ਵੀ ਕਰਾਉਂਗਾ ਜਿੰਮੇਦਾਰ ਵੀ ਪ੍ਰੋਗਰਾਮ ਮੈਂ ਉਹਨਾਂ ਨਾਲ ਆ ਹਮੇਸ਼ਾ